ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਚੇਅਰਮੈਨ ਸੁਨੀਲ ਭਸੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਚੇਅਰਮੈਨ ਸੁਨੀਲ ਭਸੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਚੇਅਰਮੈਨ ਸੁਨੀਲ ਭਸੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਹਰ ਹਰ ਮਹਾਦੇਵ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ?
ਅੱਜ ਸ਼ਿਵ ਸੈਨਾ ਸੂਰਯਵੰਸ਼ੀ ਵੱਲੋਂ ਸੁਸ਼ੀਲ ਜਿੰਦਲ ਜੀ ਔਰ ਸਾਡੇ ਸੰਜੀਵ ਜੀ, ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਬਠਿੰਡਾ ਸਰਕਟ ਹਾਊਸ 'ਚ ਮੀਟਿੰਗ ਕੀਤੀ ਗਈ ਸੀ ਔਰ ਅਸੀਂ ਅੱਜ ਕੁਝ ਨਿਯੁਕਤੀਆਂ ਵੀ ਕਰ ਰਹੇ ਹਾਂ। ਸੰਜੀਵ ਸ਼ਰਮਾ ਜੀ ਨੂੰ ਰਾਸ਼ਟਰੀ ਸਲਾਹਕਾਰ ਲਗਾਇਆ ਗਿਆ ਸ਼ਿਵ ਸੈਨਾ ਸੂਰਯਵੰਸ਼ੀ ਵੱਲੋਂ। ਲਲਿਤ ਅਰੋੜਾ ਜੀ ਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ ਲਗਾਇਆ ਗਿਆ। ਵਰਪਾਲ ਵੀਰਪਾਲ ਕੌਰ ਜੀ ਨੂੰ ਪ੍ਰੈਜ਼ੀਡੈਂਟ ਮਹਿਲਾ ਵਿੰਗ ਲਗਾਇਆ ਗਿਆ ਬਠਿੰਡਾ ਦਾ। ਨਿਖਿਲ ਕੁਮਾਰ ਜੀ ਨੂੰ ਸਿਟੀ ਪ੍ਰੈਜ਼ੀਡੈਂਟ ਬਠਿੰਡਾ ਨਿਯੁਕਤ ਕੀਤਾ ਗਿਆ ਔਰ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਇਹ ਆਪਣੀ ਜ਼ਿੰਮੇਵਾਰੀ ਬੜੀ ਵਧੀਆ ਤਰੀਕੇ ਨਾਲ ਨਿਭਾਉਣਗੇ ਔਰ ਪਾਰਟੀ ਨੂੰ ਬਠਿੰਡੇ ਦੇ ਵਿੱਚ ਜਿਹੜਾ ਘਰ ਘਰ ਨਾਮ ਸ਼ਿਵ ਸੈਨਾ ਸੂਰਯਵੰਸ਼ੀ ਦਾ ਪਹੁੰਚਾਇਆ ਜਾਏਗਾ।
ਹੋਰ ਤੁਸੀਂ ਇਸ ਮੀ- ਮੀਟਿੰਗ ਦੇ ਵਿੱਚ ਕੀ ਕੀ ਲਿਖਿਆ?
ਦੇਖੋ ਜੀ, ਮੀਟਿੰਗ ਦੇ ਵਿੱਚ ਸਾਡਾ ਜਿਹੜਾ ਮੇਨ ਮੁੱਦਾ, ਕਿਸ ਤਰ੍ਹਾਂ ਜਿਹੜਾ ਕਿ ਵਿਦੇਸ਼ 'ਚ ਬੈਠੇ ਜਿਹੜੇ ਅੱਤਵਾਦੀ ਨੇ ਔਰ ਨਾਮੀ ਗੈਂਗਸਟਰ ਜਿਹੜੇ ਕਿ ਲੋਕਾਂ ਦੀ ਹੱਤਿਆ ਕਰਵਾ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿ ਪਿੱਛੇ ਜੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਅੱਤਵਾਦੀ, ਉਹਨੇ ਇੱਕ ਪ੍ਰਵਾਸੀਆਂ ਨੂੰ ਧਮਕੀ ਵੀ ਦਿੱਤੀ ਸੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ। ਲੇਕਿਨ ਅਸੀਂ ਕੜੀ ਚੇਤਾਵਨੀ ਦਿੰਦੇ ਹਾਂ ਗੁਰਪਤਵੰਤ ਸਿੰਘ ਪੰਨੂ ਨੂੰ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤਾਂ ਸ਼ਿਵ ਸੈਨਾ ਸੂਰਯਵੰਸ਼ੀ ਜਿਹੜੀ ਆ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਵਿਰੋਧ ਕਰੇਗੀ ਪੰਨੂ ਦਾ।
ਜਿਹੜੇ ਤੁਸੀਂ ਇਹ ਅਹੁਦੇ ਦਿੱਤੇ ਹੈ ਜੀ, ਇਹਨਾਂ ਦੀ ਕੀ ਕੀ ਜ਼ਿੰਮੇਵਾਰੀਆਂ ਹੋਣਗੀਆਂ ਜੀ?
ਦੇਖੋ ਜੀ, ਪਾਰਟੀ ਨੂੰ ਮਜ਼ਬੂਤ ਕਰਨਗੇ ਔਰ ਜਿਹੜੇ ਸਾਡੇ ਹਿੰਦੂ ਮੁੱਦੇ ਨੇ ਉਹਨਾਂ ਨੂੰ ਘਰ ਘਰ ਪਹੁੰਚਾਇਆ ਜਾਏਗਾ।
ਠੀਕ ਹੈ, ਓਕੇ ਜੀ।
ਸ਼੍ਰੀ ਰਾਮ, ਮੇਰਾ ਨਾਮ ਕਰਨ ਗਿੱਲ, ਮੈਂ ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਆਲ ਇੰਡੀਆ ਜਨਰਲ ਸੈਕਟਰੀ ਹਾਂ। ਅੱਜ ਬਠਿੰਡੇ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਨਿਯੁਕਤੀਆਂ ਕੀਤੀਆਂ ਗਈਆਂ ਵਾ। ਸਾਡੇ ਬਹੁਤ ਹੀ ਜੁਝਾਰੂ ਲੀਡਰ ਬਠਿੰਡੇ ਦੇ ਵਿੱਚ ਜੋ ਵਰਕ ਕਰਦੇ ਪਏ ਨੇ, ਸੁਸ਼ੀਲ ਕੁਮਾਰ ਜਿੰਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਾਡੇ ਨਾਲ ਬਹੁਤ ਹੀ ਤਾਦਾਦ ਦੇ ਵਿੱਚ ਯੂਥ ਜੁੜਿਆ ਵਾ, ਜਿਹਦੇ ਨਾਲ ਸਾਡੀ ਮਹਿਲਾ ਸ਼ਕਤੀ ਵੀ ਨਾਲ ਜੁੜ ਕੇ ਸਾਡੀ ਤਾਕਤ ਨੂੰ ਬਲ ਮਿਲਿਆ ਵਾ। ਔਰ ਜਿੱਦਾਂ ਆਪ ਜੀ ਨੂੰ ਪਤਾ ਵਾ ਕਿ ਜੋ ਸ਼ਿਵ ਸੈਨਾ ਦੇ ਜੋ ਮੁੱਦੇ ਹੈਗੇ ਨੇ, ਉਹ ਹਿੰਦੂ ਤੱਤਵ ਵਾਸਤੇ ਆ।
ਤੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਬਠਿੰਡੇ ਦੀ ਧਰਤੀ ਦੇ ਉੱਤੇ ਨਿਯੁਕਤੀਆਂ ਕੀਤੀਆਂ ਗਈਆਂ ਵਾ। ਜਿੱਦਾਂ ਸਾਡੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਆ ਕਿ ਪਿਛਲੇ ਦਿਨੀ ਤੋਂ ਜੋ ਅੱਤਵਾਦੀ ਗੁਰਵੰਤ ਸਿੰਘ ਪੰਨੂ, ਜੋ ਪੰਜਾਬ ਦਾ ਅਮਨ ਸ਼ਾਂਤੀ ਵਾਲਾ ਸੂਬਾ ਵਾ, ਜਿਹਦੇ ਵਿੱਚ ਹਰ ਇੱਕ ਭਾਈਚਾਰਾ ਭਾਈਚਾਰਿਕ ਸਾਂਝ ਨੂੰ ਵਧਾਉਂਦੇ ਹੋਏ ਅੱਜ ਪੰਜਾਬ ਦਿਨ ਬਰ ਦਿਨ ਤਰੱਕੀਆਂ ਕਰ ਰਿਹਾ, ਪਰ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਗੁਰਵੰਤ ਸਿੰਘ ਪੰਨੂ ਵਰਗੇ ਅੱਤਵਾਦੀ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਪਏ ਨੇ, ਜੋ ਪ੍ਰਵਾਸੀ ਵੀਰਾਂ ਨੂੰ ਇਹ ਧਮਕੀਆਂ ਦਿੰਦਾ ਪਿਆ ਵਾ ਕਿ ਅਸੀਂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਕੱਢ ਦਾਂਗੇ। ਮੈਂ ਗੁਰਵੰਤ ਸਿੰਘ ਪੰਨੂ ਨੂੰ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚੋਂ ਤੂੰ ਪ੍ਰਵਾਸੀਆਂ ਦਾ ਜਿਹੜਾ ਬਾਈਕਾਟ ਕਰਦਾ ਪਿਆ ਵਾ, ਇਹ ਕਦੀ ਵੀ ਨਹੀਂ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਸੂਬਾ ਵਾ ਅਤੇ ਪੰਜਾਬ ਦੇ ਵਿੱਚ ਹਰ ਇੱਕ ਵਰਗ ਦੇ, ਹਰ ਇੱਕ ਭਾਈਚਾਰੇ ਦੀ ਭਾਈਚਾਰਿਕ ਸਾਂਝ ਹੈਗੀ ਆ। ਔਰ ਇੱਕ ਸੂਬਾ, ਇੱਕ ਤੁਸੀਂ ਹੋਰ ਮੁੱਦਾ ਦੇਖਿਆ ਹੋਏਗਾ, ਜਿਹੜਾ ਸੰਦੀਪ ਸਿੰਘ ਸਨੀ ਆ, ਠੀਕ ਆ ਜੀ, ਉਹਨੇ ਜੋ ਸਾਡੇ ਸ਼ਹੀਦ ਸੂਬਾ ਸਿੰਘ ਜੀ ਦੀ ਜਿਹੜੀ ਉਹਨੇ ਜੇਲ੍ਹ ਦੇ ਵਿੱਚ ਹੱਤਿਆ ਕੀਤੀ ਆ, ਇਹ ਬਹੁਤ ਹੀ ਨਿੰਦਣਯੋਗ ਹੈਗੀ ਆ। ਇਹਦੇ ਤੇ ਸ਼ਿਵ ਸੈਨਾ ਸੂਰਿਆਵੰਸ਼ੀ ਕੜੇ ਰੁਖ ਦੇ ਨਾਲ ਇਹ 'ਤੇ ਆਪਣੀਆਂ ਰਣਨੀਤੀ ਬਣਾ ਕੇ ਸੰਘਰਸ਼ ਕਰੇਗਾ ਜੀ।
ਠੀਕ ਹੈ ਜੀ, ਓਕੇ।
ਜੀ ਸ਼ਰਮਾ ਜੀ।
ਜੈ ਹਿੰਦ, ਜੈ ਭਾਰਤ। ਅੱਜ ਮੇਰੇ ਛੋਟੇ ਵੀਰ ਸੁਨੀਲ ਭਸੀਨ ਜੀ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸੂਰਯਵੰਸ਼ੀ, ਉਚੇਚੇ ਤੌਰ ਤੇ ਬਠਿੰਡਾ ਦੇ ਵਿੱਚ ਨਿਯੁਕਤੀਆਂ ਲਈ ਆਏ। ਇਹ ਅੱਜ ਦੀ ਬੈਠਕ ਜਿਹੜੀ ਸੁਸ਼ੀਲ ਜਿੰਦਲ ਜੀ ਦੀ ਅਧਿਅਕਸ਼ਤਾ ਵਿੱਚ ਸੰਪੰਨ ਹੋ ਰਹੀ ਹੈ, ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਭਸੀਨ ਸਾਹਿਬ ਨੂੰ ਇਹ ਆਸ਼ਵਾਸਨ ਦਵਾਂਗਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪਾਰਟੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਤੇ ਜਾਏਗੀ, ਰਾਹ ਤੇ ਜਾਏਗੀ ਔਰ ਜਲਦੀ ਅਸੀਂ, ਕਿਉਂਕਿ ਅੱਜ ਤੱਕ ਹਰ ਸ਼ਿਵ ਸੈਨਾ ਨੇ ਮਾਲਵਾ ਦੀ ਅਣਦੇਖੀ ਕੀਤੀ ਹੈ। ਜਿਹੜੇ ਸਾਡੇ ਮਾਲਵਾ ਦੇ ਵਿੱਚ ਉਣਹੱਤਰ ਸੀਟਾਂ ਵਿਧਾਨ ਸਭਾ ਦੀਆਂ, ਇਸ ਤੇ ਕਿਸੇ ਦਾ ਧਿਆਨ ਨਹੀਂ ਹੈ, ਜਦ ਕਿ ਇਕੱਲੇ ਮਾਲਵਾ ਚੋਂ ਹੀ ਸਰਕਾਰਾਂ ਬਣਦੀਆਂ। ਤੇ ਮੈਂ ਭਸੀਨ ਸਾਹਿਬ ਨੂੰ ਇਹ ਆਸ਼ਵਾਸਨ ਦੇਵਾਂਗਾ ਵੀ ਜਲਦੀ ਤੋਂ ਜਲਦੀ ਅਸੀਂ ਆਪਣੀ ਟੀਮ ਲੈ ਕੇ ਇਸ ਮਾਲਵਾ ਦੀ ਜਿੰਨੇ ਵੀ ਜ਼ਿਲ੍ਹੇ ਹੈ ਉਹਨਾਂ ਦੇ ਗਠਨ ਕਰਾਂਗੇ। ਹੋ ਸਕਦਾ ਹੈ ਕਈ ਸ਼ਿਵ ਸੈਨਾ ਵਾਲੇ ਵੀ ਹੁਣ ਛੱਡ ਕੇ ਵਾਪਸ ਆਉਣ। ਉਹਦਾ ਕਾਰਨ ਇਹ ਹੈ ਕਿ ਕਈ ਸ਼ਿਵ ਸੈਨਾ ਸਿਰਫ ਇਸ ਟਾਈਮ ਸੁਰੱਖਿਆ ਵਾਸਤੇ ਕੰਮ ਕਰ ਰਹੀ ਹੈ, ਵੀ ਸਿਰਫ ਸੁਰੱਖਿਆ ਚਾਹੀਦੀ ਹੈ। ਲੇਕਿਨ ਸਾਡੀ ਜਿਹੜੀ ਟੀਮ ਹੈਗੀ ਹੈ, ਅੱਜ ਭਸੀਨ ਸਾਹਿਬ ਦੇ ਵੀ ਦੇਖ ਰਿਹਾ ਮੈਂ, ਰਾਸ਼ਟਰੀ ਚੇਅਰਮੈਨ ਹੈ, ਮਹਿਜ ਦੋ ਗਨਮੈਨ ਇਹਨਾਂ ਕੋਲੇ ਵੀ, ਔਰ ਕਈ ਪਾਰਟੀਆਂ ਕੋਲੇ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਗਨਮੈਨ ਵੀ ਹੈਗੇ ਆ। ਲੇਕਿਨ ਸੁਰੱਖਿਆ ਤੇ ਸੁਰੱਖਿਆ ਹੀ ਹੁੰਦੀ ਹੈ। ਜਿਸ ਨੇ ਪ੍ਰਵਾਸ ਕਰਨਾ ਹੋਵੇ, ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾਣਾ ਹੋਣ, ਕਿਉਂਕਿ ਭਸੀਨ ਸਾਹਿਬ ਪਿੱਛੇ ਜੰਮੂ ਕਸ਼ਮੀਰ ਵੀ ਗਏ ਸੀ ਔਰ ਜਲਦੀ ਹਿਮਾਚਲ 'ਚ ਵੀ ਜਾ ਕੇ ਆਏ ਹੈ। ਅਸੀਂ ਜਲਦ ਤੋਂ ਜਲਦ ਇਹ ਜਿਹੜਾ ਸਾਡਾ ਉੱਤਰ ਭਾਰਤ ਹੈ, ਇਸ ਨੂੰ ਬਹੁਤ ਜਲਦੀ ਕਵਰ ਕਰ ਲਾਂਗੇ ਅਸੀਂ। ਇੰਨਾ ਕਹਿੰਦਾ ਹੋਇਆ ਹੀ, ਜੈ ਸ਼੍ਰੀ ਰਾਮ, ਜੈ ਹਿੰਦ।
ਹਾਂਜੀ ਜਿੰਦਲ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਅੱਜ ਜੀ?
ਅੱਜ ਸਾਡੇ ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸੂਰੀਆਵੰਸ਼ੀ ਦੇ ਸ਼੍ਰੀ ਸੁਨੀਲ ਭਸੀਨ ਜੀ ਬਠਿੰਡਾ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਭਰਵਾਂ ਸਵਾਗਤ ਕੀਤਾ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਇੱਕ ਕਾਲ ਦੇ ਉੱਤੇ ਬਠਿੰਡਾ ਪਹੁੰਚੇ ਔਰ ਬਠਿੰਡਾ ਦੇ ਵਿੱਚ ਸਾਨੂੰ ਬੜਾ ਬਲ ਮਿਲਿਆ। ਜਿਹੜੇ ਸਾਡੇ ਸੰਜੀਵ ਕੁਮਾਰ ਸ਼ਰਮਾ ਜੀ ਨੇ, ਉਹ ਸਾਡੇ ਵਿੱਚ ਸ਼ਾਮਲ ਹੋਏ ਨੇ, ਲਲਿਤ ਅਰੋੜਾ ਜੀ ਨੇ, ਨਿਖਿਲ ਕੁਮਾਰ ਜੀ ਨੇ, ਵੀਰਪਾਲ ਕੌਰ ਹੈ, ਇਹ ਸਾਡੀ ਪਾਰਟੀ ਦੇ ਵਿੱਚ ਇਹਨਾਂ ਨੇ ਸਹਿਯੋਗ ਕੀਤਾ ਔਰ ਸ਼ਾਮਲ ਹੋਏ। ਅਸੀਂ ਇਹਨਾਂ ਦਾ ਵੀ ਸਵਾਗਤ ਕਰਦੇ ਹਾਂ ਔਰ ਉਮੀਦ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਿੰਦੂ ਸਮਾਜ ਲਈ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਨੂੰ ਇਹ ਵੱਧ ਚੜ੍ਹ ਕੇ ਬੜ੍ਹਾਵਾ ਦੇਣਗੇ ਔਰ ਪ੍ਰਚਾਰ ਤੇ ਪ੍ਰਸਾਰ ਕਰਨਗੇ। ਔਰ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਹਾਲਾਤ ਜਿਹੜੇ ਖਰਾਬ ਹੋ ਰਹੇ ਨੇ, ਜਿਸ ਤਰ੍ਹਾਂ ਜੈ ਸ਼੍ਰੀ ਰਾਮ ਬੋਲਣਾ ਹੀ ਗੁਨਾਹ ਹੋ ਗਿਆ ਪੰਜਾਬ ਦੇ ਵਿੱਚ। ਤੁਸੀਂ ਦੇਖਿਆ ਹੋਣਾ ਜਲੰਧਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਬੰਦੇ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਇਆ, ਪਰੰਤੂ ਕੁਝ ਮੁਸਲਿਮ ਸਮੁਦਾਇ ਦੇ ਲੋਕਾਂ ਨੇ ਉਹਨਾਂ ਉਸ ਬੰਦੇ ਦੇ ਉੱਤੇ ਹਮਲਾ ਕਰਤਾ, ਪਰੰਤੂ ਪੁਲਿਸ ਦੇ ਪੁਲਿਸ ਤੋਂ ਹਲੇ ਤੱਕ ਉਹ ਬੰਦੇ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਇਹ ਪੰਜਾਬ ਤਾਲਿਬਾਨੀ ਬਣ ਜੂਗਾ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਔਰ ਜਿਸ ਤਰ੍ਹਾਂ ਗੁਰਪਤਵੰਤ ਸਿੰਘ ਪੰਨੂ ਹੈ, ਉਹ ਵੀ ਲਗਾਤਾਰ ਕਹਿ ਰਿਹਾ ਪ੍ਰਵਾਸੀ ਹਿੰਦੂ ਪੰਜਾਬ ਛੱਡ ਦਿਓ। ਕਾਹਦੇ ਲਈ ਛੱਡ ਦਈਏ? ਭਾਰਤ ਇੱਕ ਦੇਸ਼ ਹੈ, ਹਿੰਦੁਸਤਾਨ ਇੱਕ ਦੇਸ਼ ਹੈ, ਨਾ ਹੀ ਕੋਈ ਕੋਈ ਪ੍ਰਵਾਸੀ ਹੈ ਨਾ ਕੋਈ ਹੋਰ ਹੈ। ਇੱਥੇ ਹਿੰਦੁਸਤਾਨ ਹੈ ਔਰ ਸਾਰੇ ਧਰਮਾਂ ਦਾ ਇੱਥੇ ਸਤਿਕਾਰ ਹੁੰਦਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਸੇ ਦੀ ਪਰਸਨਲੀ ਪ੍ਰਾਪਰਟੀ ਨਹੀਂ ਹੈਗੀ। ਔਰ ਜੇ ਕੋਈ ਇਹਨਾਂ ਦੇ ਖਿਲਾਫ, ਪ੍ਰਵਾਸੀ ਮਜ਼ਦੂਰਾਂ ਦੇ ਜਾਂ ਹਿੰਦੂਆਂ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਤਾਂ ਅਸੀਂ ਉਸ ਦਾ ਡਟਵਾਂ ਵਿਰੋਧ ਕਰਾਂਗੇ ਔਰ ਅਸੀਂ ਪ੍ਰਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਾਂਗੇ। ਧੰਨਵਾਦ।